ਤੁਸੀਂ ਦੇਖ ਰਹੇ ਹੋ Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਕੱਲ੍ਹ ਅਸੀਂ ਮਿੱਠਾਪੁਰ ਤੋਂ ਖਾਂਬਰਾ ਲਿੰਕ ਰੋਡ ਦੀ ਖਬਰ ਲਗਾਈ ਸੀ, ਜਿਸ ਵਿੱਚ ਸੜਕ ਤੇ ਕਾਫੀ ਗੰਦਗੀ ਭਰਾ ਪਾਣੀ ਦੀ ਖਬਰ ਸੀਗੀ, ਜੋ ਕਿ ਸੜਕ ਤੇ ਸੀਵਰੇਜ ਦੇ ਪਾਣੀ ਦੀ ਖਬਰ ਸੀ। ਔਰ ਇਸ ਬਾਰੇ ਅਸੀਂ ਇਸ ਏਰੀਏ ਦੇ ਕੌਂਸਲਰ ਔਰ ਸਾਡੇ ਡਿਪਟੀ ਮੇਅਰ ਮਲਕੀਤ ਜੀ ਨਾਲ ਗੱਲ ਕੀਤੀ ਸੀ। ਇਸ ਸਮੱਸਿਆ ਬਾਰੇ ਉਹਨਾਂ ਨੂੰ ਦੱਸਿਆ ਔਰ ਉਹਨਾਂ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਅੱਜ ਕਾਰਪੋਰੇਸ਼ਨ ਦੀਆਂ ਗੱਡੀਆਂ ਆਈਆਂ ਨੇ, ਜੋ ਇੱਥੇ ਆ ਕੇ ਸਫਾਈ ਦਾ ਕੰਮ ਜਿਹੜਾ ਸ਼ੁਰੂ ਹੋ ਗਿਆ। ਚਲੋ ਆਓ, ਮੈਂ ਕੈਮਰਾਮੈਨ ਨੂੰ ਕਹੂੰਗਾ ਜੀ, ਆਹ ਜਿਹੜੀਆਂ ਗੱਡੀਆਂ ਸਫਾਈ ਕਰ ਰਹੀਆਂ, ਦਿਖਾਇਓ ਮਾੜਾ, ਉਧਰ ਦਿਖਾਇਓ। ਔਰ ਇਹ ਕਾਫੀ ਟਾਈਮ, ਇੱਕ ਘੰਟੇ ਤੋਂ ਸਫਾਈ ਦਾ ਪੂਰਾ ਕੰਮ ਇੱਥੇ ਜ਼ੋਰ ਸ਼ੋਰ ਨਾਲ ਚੱਲ ਰਿਹਾ। ਤੇ ਆਪਾਂ ਇਲਾਕਾ ਨਿਵਾਸੀਆਂ ਨਾਲ ਵੀ ਗੱਲ ਕਰਾਂਗੇ ਕਿ ਜੀ ਹੁਣ ਇਹ ਕੀ ਕਹਿਣਾ ਚਾਹੁੰਦੇ ਨੇ। ਨਾਮ ਤੁਹਾਡਾ?
ਸੰਤੋਸ਼ ਕੁਮਾਰ ਜੀ।
ਹਾਂਜੀ, ਜੋ ਆਪਾਂ ਕੱਲ੍ਹ ਇਸ ਬਾਰੇ ਡਿਪਟੀ ਸਾਹਿਬ ਨਾਲ, ਮੇਅਰ ਸਾਹਿਬ ਨਾਲ ਗੱਲ ਕੀਤੀ ਸੀ, ਤੇ ਉਹਨਾਂ ਨੇ ਤੁਰੰਤ ਐਕਸ਼ਨ ਲਿਆ।
ਹਾਂਜੀ, ਹਾਂਜੀ।
ਹੁਣ ਤੁਸੀਂ ਉਹਨਾਂ ਦਾ ਕੀ ਕਹਿਣਾ ਚਾਹੋਗੇ?
ਡਿਪਟੀ ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ और बहुत ही ज़्यादा ਮਾਨਯੋਗ हमारे डिप्टी साहब जो हमारे शहर के हैं और उन्होंने बहुत ही बढ़िया काम किया, मतलब कि तुरंत ही एक्शन लिया इसके बारे में। और एक बार और मैं thanks करना चाहता हूँ सर ਦਾ, बहुत ही बहुत ही शुक्रिया सर ਦਾ। और इस मोहल्ले का पूरा, मिठापुर का पूरा एकदम लाजवाब काम हो गया। जो पानी लोगों को भी दिक्कत होती थी और बच्चे को भी दिक्कत होती थी, स्मेल आती थी, बहुत ही ज़्यादा परेशानी थी, साल से हो गया जो वो मेयर साहब ने करा दिया हमारे।
ਇਹ ਜਿਹੜੀਆਂ ਮਸ਼ੀਨਾਂ ਕਿੰਨੇ ਚਿਰ ਤੋਂ ਸਫਾਈ ਕਰਨ ਲੱਗੀਆਂ ਹੋਈਆਂ, ਤੁਹਾਨੂੰ ਕਿੰਨੇ ਕੁ ਚਿਰ ਹੋ ਗਿਆ ਲੱਗੇ?
ਸਰ, ਪਹਿਲਾਂ ਵੀ ਕਰਕੇ ਗਏ ਆ ਮਸ਼ੀਨਾਂ ਸਫਾਈ, ਪਰ ਉਹ ਚੀਜ਼ ਨਹੀਂ ਗੱਲ ਬਣੀ। ਹੁਣ ਜਿਹੜੀ ਕਹਿੰਦੇ ਸਰ ਕਿ
ਕਿੰਨੇ ਟਾਈਮ ਤੋਂ ਲੱਗੇ ਹੋਏ ਆ ਇਸ ਵੇਲੇ?
ਤਕਰੀਬਨ ਆ ਗਏ ਆ, ਘੰਟਾ ਦੋ ਘੰਟਾ ਹੋ ਗਏ ਆ।
ਅੱਛਾ ਜੀ।
ਆਏ ਹੋਏ। ਤੇ ਹੁਣ ਕਹਿੰਦੇ ਜਿਹੜੇ ਪਾਈਪ ਜੁੜਨੀ ਸੀਗੀ, ਉਹ ਵੀ ਜੁੜ ਜਾਊਗੀ ਕੱਲ੍ਹ ਤੱਕ। ਠੀਕ ਹੈ ਜੀ, ਤਾਂ ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਅਸੀਂ ਪੂਰੇ ਮੁਹੱਲੇ, ਪੂਰੇ ਮਿੱਠਾਪੁਰ ਦੇ ਤਰਫ ਸੇ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ।
ਹਾਂਜੀ, ਸਾਡੇ ਨਾਲ ਇੱਥੇ ਆਰ ਕੇ ਨਾਹਰ ਜੀ ਵੀ ਨੇ। ਚਲੋ ਆਓ ਇਹਨਾਂ ਨਾਲ ਗੱਲ ਕਰੀਏ। ਨਾਹਰ ਜੀ, ਡਿਪਟੀ ਸਾਹਿਬ ਨੇ ਬੜੀ ਤੁਰੰਤ ਐਕਸ਼ਨ ਲਿਆ, ਇਹਦੇ ਤੇ ਕੁਝ ਕਹੋਗੇ ਤੁਸੀਂ?
ਇਹ 'ਚ ਤੁਰੰਤ ਐਕਸ਼ਨ ਦੀ ਕੋਈ ਗੱਲ ਨਹੀਂ ਜੀ। ਇਹ ਐਕਸ਼ਨ ਪਹਿਲਾਂ ਵੀ ਲਿਆ ਗਿਆ ਸੀ, ਜਦੋਂ ਦੇ ਵੋਟਾਂ ਦਾ ਉਹਨਾਂ ਨੇ ਸਾਰੇ ਵਾਅਦੇ ਕੀਤੇ ਆ। ਇਹ ਢੱਕਣ ਟੁੱਟਿਆ ਹੋਇਆ ਸੀਗਾ ਵੋਟਾਂ ਦੇ ਵਿੱਚ। ਇਹ ਸਾਰੇ ਮਹੱਲੇ ਵਾਲੇ ਖੜੇ ਆ, ਮੇਰੇ ਮਹੱਲੇ ਵਾਲੇ ਆ ਇਹ। ਇਹ ਢੱਕਣ ਉਹਨਾਂ ਨੇ ਲਵਾਇਆ। ਮੈਡਮ ਰਾਜਵਿੰਦਰ ਕੌਰ ਥਿਆੜਾ ਸਾਡੇ ਹਲਕਾ ਇੰਚਾਰਜ ਆ, ਮਲਕੀਤ ਸਿੰਘ ਸੁਭਾਨਾ ਸਾਡੇ ਡਿਪਟੀ ਮੇਅਰ ਆ, ਉਹਨਾਂ ਦੇ ਸਹਿਯੋਗ ਨਾਲ ਸਾਰਾ ਕੰਮ ਇਹ ਬਹੁਤ ਵਧੀਆ ਹੋ ਰਿਹਾ। ਸਾਰਾ ਇਹ ਹੋ ਵੀ ਜਾਣਾ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਸਾਰੇ ਮਹੱਲੇ ਨੂੰ।
ਦੇਖੋ, ਇਹ ਮੌਕੇ ਤੇ ਜਿਹੜੇ ਸਾਡੇ ਇਸ ਵੇਲੇ ਡਿਪਟੀ ਮੇਅਰ ਨੇ, ਉਹਨਾਂ ਨੇ ਤੁਰੰਤ ਐਕਸ਼ਨ ਲਿਆ। ਜਿਹੜੇ ਪੁਰਾਣੇ ਪੁਰਾਣੇ ਕੌਂਸਲਰ ਸੀਗੇ ਸਾਡੇ ਕਾਂਗਰਸ ਪਾਰਟੀ ਦੇ, ਉਹਨਾਂ ਦੀ ਨਜ਼ਰ ਵਿੱਚ ਨਹੀਂ ਆਇਆ।
ਉਹਨਾਂ ਦੀ ਨਜ਼ਰ ਵਿੱਚ ਵੀ ਹੋਊਗਾ, ਹੁਣ ਹੋਇਆ ਨਹੀਂ ਹੋਇਆ ਇਹ ਤਾਂ ਉਹੀ ਜਾਣਦੇ ਆ, ਸਾਨੂੰ ਇਹਦੇ ਬਾਰੇ ਤਾਂ ਪਤਾ ਨਹੀਂ। ਸਾਡੇ ਭਰਾ ਨੇ ਤੇ ਸਾਡੀ ਭੈਣ ਨੇ ਇਹ ਕੰਮ ਕਰਾ ਦਿੱਤਾ, ਸਾਨੂੰ ਇੰਨਾ ਪਤਾ ਹੈ।
ਆਪਣੇ ਮੇਅਰ ਸਾਹਿਬ ਨੇ।
ਡਿਪਟੀ ਮੇਅਰ ਸਾਹਿਬ ਮਲਕੀਤ ਸੁਭਾਨਾ, ਮੈਡਮ ਰਾਜਵਿੰਦਰ ਕੌਰ ਥਿਆੜਾ ਸਾਡੇ ਹਲਕਾ ਇੰਚਾਰਜ ਕੈਂਟ, ਉਹਨਾਂ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਹੋ ਰਿਹਾ, ਉਹਨਾਂ ਦੀ ਰਹਿਨੁਮਾਈ ਹੇਠ ਹੋ ਰਿਹਾ।
ਤੇ ਧੰਨਵਾਦ ਵੀ ਉਹਨਾਂ ਨੂੰ।
ਹਾਂਜੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਸਾਰੇ ਪਿੰਡ ਵੱਲੋਂ ਹੀ।
Police Darpan ਦੀ ਖਬਰ ਦੇਖਦੇ ਹੀ ਤੁਰੰਤ ਐਕਸ਼ਨ ਵਿੱਚ ਆਏ ਸਾਡੇ ਡਿਪਟੀ ਮੇਅਰ ਮਲਕੀਤ ਜੀ। ਸੋ ਅਸੀਂ ਆਪਣੀ Police Darpan ਦੀ ਟੀਮ ਵੱਲੋਂ ਮਲਕੀਤ ਜੀ ਦਾ ਧੰਨਵਾਦ ਕਰਦੇ ਹਾਂ ਤੇ ਜੋ ਕਿ ਉਹਨਾਂ ਨੇ ਤੁਰੰਤ ਸਫਾਈ ਅਭਿਆਨ ਚਾਲੂ ਕਰਾਇਆ। ਮੈਂ ਹਾਂ ਤੁਹਾਡਾ ਹਰਜੀਤ ਸਿੰਘ, ਗੁਰਜਿੰਦਰ ਗੌਰੀ ਦੇ ਨਾਲ।